ਦੋਸਤੋ, ਸਤਿ ਸ੍ਰੀ ਅਕਾਲ। ਫਤਿਹਗੜ੍ਹ ਸਾਹਿਬ ਦੇ ਵਿੱਚ ਅੱਠਵੀਂ, 10ਵੀਂ, 11ਵੀਂ, ਬਾਰ੍ਹਵੀਂ ਤੇ ਬੀਏ ਪਾਸ ਤੇ ਪੋਸਟ ਗ੍ਰੈਜੂਏਸ਼ਨ ਵਿਦਿਆਰਥੀਆਂ ਵਾਸਤੇ ਰੋਜ਼ਗਾਰ ਮੇਲਾ ਲਗਾਇਆ ਜਾ ਰਿਹਾ ਹੈ। ਫਤਿਹਗੜ੍ਹ ਸਾਹਿਬ ਦੇ ਪਿੰਡ ਜਿਹੜਾ ਸੰਘੋਲ ਹੈ, ਸੰਘੋਲ ਦੇ ਵਿੱਚ ਇੱਕ ਕੋਡੀਆ ਕਾਲਜ ਹੈ, ਜਿਹਦੇ ਵਿੱਚ ਚਾਰ ਅਪ੍ਰੈਲ ਨੂੰ ਸਵੇਰੇ। ਇਹ ਜਿਹੜੀ ਜਾਣਕਾਰੀ ਆ ਅ, ਵਧੀਕ ਡਿਪਟੀ ਕਮਿਸ਼ਨਰ ਹਰਪ੍ਰੀਤ ਸਿੰਘ ਨੇ ਦਿੱਤੀ ਹੈ ਤੇ ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਹੋਈ ਹੈ ਵੀ ਇਸ ਦੇ ਵਿੱਚ ਸਤਾਰਾਂ ਤੋਂ ਸਾਢੇ ਇੱਕੀ ਸਾਲ ਉਮਰ ਦੇ 10ਵੀਂ ਬਾਰ੍ਹਵੀਂ ਪਾਸ ਨੌਜਵਾਨ ਫਾਰਮ ਭਰ ਸਕਦੇ ਹਨ ਤੇ ਜਿਸ ਵਿੱਚ ਫੌਜ ਦੀ ਭਰਤੀ ਹੋਣ ਦੇ ਚਾਹਵਾਨ ਪ੍ਰਾਰਥੀ ਵੀ ਇਸ ਮੇਲੇ ਦੇ ਵਿੱਚ ਭਾਗ ਲੈ ਸਕਦੇ ਹਨ, ਆਪਣੇ ਸਰਟੀਫਿਕੇਟ ਲੈ ਕੇ ਪਹੁੰਚ। ਫਤਿਹਗੜ੍ਹ ਸਾਹਿਬ ਦੇ ਕੋਡੀਆ ਗਰੁੱਪ ਆਫ ਇੰਸਟੀਚਿਊਟ, ਜੋ ਕਿ ਉ- ਅਹ ਸੰਘੋਲ ਦੇ ਕੋਲ ਪੈਂਦਾ ਕਾਲਜ, ਉਹਦੇ ਵਿੱਚ ਚਾਰ ਅਪ੍ਰੈਲ ਨੂੰ ਸਵੇਰੇ ਸਾਢੇ ਨੌਂ ਵਜੇ ਜਿਹੜਾ ਹੈਗਾ ਰੋਜ਼ਗਾਰ ਮੇਲਾ ਜ਼ਿਲ੍ਹਾ ਰੋਜ਼ਗਾਰ ਕਾਰੋਬਾਰ ਬਿਊਰੋ ਫਤਿਹਗੜ੍ਹ ਸਾਹਿਬ ਵੱਲੋਂ ਲਗਾਇਆ ਜਾ ਰਿਹਾ ਹੈ, ਜਿਹਦੇ ਵਿੱਚ ਅੱਠਵੀਂ, 10ਵੀਂ, ਬਾਰ੍ਹਵੀਂ ਪੋਸਟ ਗ੍ਰੈਜੂਏਸ਼ਨ ਤੱਕ ਦੇ ਜਿਹੜੇ ਸਟੂਡੈਂਟ ਨੇ। ਇਸ ਰੋਜ਼ਗਾਰ ਮੇਲੇ ਦੇ ਵਿੱਚ ਫਤਿਹਗੜ੍ਹ ਸਾਹਿਬ ਦੇ ਜਾਂ ਜਿਹੜੀਆਂ ਲੋਕਲ ਪ੍ਰਾਈਵੇਟ ਕੰਪਨੀਆਂ ਨੇ, ਮੱਛੀ ਪਾਲਣ ਵਿਭਾਗ ਆ, ਡੇਅਰੀ ਵਿਕਾਸ ਆ, ਐਸਸੀ ਕਾਰਪੋਰੇਸ਼ਨ ਆ, ਬੀਸੀ ਕਾਰਪੋਰੇਸ਼ਨ ਆ, ਜ਼ਿਲ੍ਹਾ ਉਦਯੋਗ ਕੇਂਦਰ ਸ਼ਾਮਲ ਹੋਣਗੇ। ਤੇ ਅੱਠਵੀਂ ਤੋਂ ਲੈ ਕੇ ਜਿਹੜੇ ਬਾਰ੍ਹਵੀਂ, ਪਲੱਸ ਟੂ, ਮੈਂ ਤੁਹਾਨੂੰ ਜਿੱਦਾਂ ਪਹਿਲਾਂ ਦੱਸਿਆ ਵੀ ਸਾਰੇ ਵਿਦਿਆਰਥੀ ਕੱਲ ਨੂੰ ਸਾਢੇ ਨੌਂ ਵਜੇ ਚਾਰ ਅਪ੍ਰੈਲ ਕੋ। ਇਹ ਵੀਡੀਓ ਨਾ ਸਾਂਝੀ ਕਰ ਦਿਓ ਸਾਰਿਆਂ ਨਾਲ ਤਾਂ ਜੋ ਕਿਸੇ ਨੂੰ ਰੋਜ਼ਗਾਰ ਮਿਲ ਸਕੇ। ਮੈਂ ਪਤਾ ਮੈਂ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਦਾ ਕਿ ਕੋਡੀਆ ਗਰੁੱਪ ਆਫ ਇੰਸਟੀਚਿਊਟ ਖਮਾਣੋ, ਜੋ ਕਿ ਸੰਘੋਲ ਦੇ ਕੋਲ ਹੈ, ਕੱਲ ਨੂੰ ਸਾਢੇ ਨੌਂ ਵਜੇ ਉੱਥੇ ਰੋਜ਼ਗਾਰ ਮੇਲਾ ਪੰਜਾਬ ਸਰਕਾਰ ਵੱਲੋਂ ਲਗਾਇਆ ਰਿਹਾ, ਜਿਹਦੇ ਵਿੱਚ ਸਰਕਾਰੀ ਤੇ ਪ੍ਰਾਈਵੇਟ ਨੌਕਰੀਆਂ ਦੇ ਫਾਰਮ ਜਿਹੜੇ ਭਰੇ ਜਾਣਗੇ। ਆਪਣੇ ਸਾਰੇ ਡਾਕੂਮੈਂਟ ਲੈ ਕੇ ਪਹੁੰਚੋ। ਦੋਸਤੋ, ਸਤਿ ਸ੍ਰੀ ਅਕਾਲ। ਫਤਿਹਗੜ੍ਹ ਸਾਹਿਬ ਦੇ ਵਿੱਚ ਅੱਠਵੀਂ, 10ਵੀਂ, 11ਵੀਂ, ਬਾਰ੍ਹਵੀਂ ਤੇ ਬੀਏ ਪਾਸ ਤੇ ਪੋਸਟ ਗ੍ਰੈਜੂਏਸ਼ਨ ਵਿਦਿਆਰਥੀਆਂ ਵਾਸਤੇ ਰੋਜ਼ਗਾਰ ਮੇਲਾ ਲਗਾਇਆ ਜਾ ਰਿਹਾ ਹੈ। ਫਤਿਹਗੜ੍ਹ ਸਾਹਿਬ ਦੇ ਪਿੰਡ ਜਿਹੜਾ ਸੰਘੋਲ ਹੈ, ਸੰਘੋਲ ਦੇ ਵਿੱਚ ਇੱਕ ਕੋਡੀਆ ਕਾਲਜ ਹੈ, ਜਿਹਦੇ ਵਿੱਚ ਚਾਰ ਅਪ੍ਰੈਲ ਨੂੰ ਸਵੇਰੇ। ਇਹ ਜਿਹੜੀ ਜਾਣਕਾਰੀ ਆ ਅ, ਵਧੀਕ ਡਿਪਟੀ ਕਮਿਸ਼ਨਰ ਹਰਪ੍ਰੀਤ ਸਿੰਘ ਨੇ ਦਿੱਤੀ ਹੈ ਤੇ ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਹੋਈ ਹੈ ਵੀ ਇਸ ਦੇ ਵਿੱਚ ਸਤਾਰਾਂ ਤੋਂ ਸਾਢੇ ਇੱਕੀ ਸਾਲ ਉਮਰ ਦੇ 10ਵੀਂ ਬਾਰ੍ਹਵੀਂ ਪਾਸ ਨੌਜਵਾਨ ਫਾਰਮ ਭਰ ਸਕਦੇ ਹਨ ਤੇ ਜਿਸ ਵਿੱਚ ਫੌਜ ਦੀ ਭਰਤੀ ਹੋਣ ਦੇ ਚਾਹਵਾਨ ਪ੍ਰਾਰਥੀ ਵੀ ਇਸ ਮੇਲੇ ਦੇ ਵਿੱਚ ਭਾਗ ਲੈ ਸਕਦੇ ਹਨ, ਆਪਣੇ ਸਰਟੀਫਿਕੇਟ ਲੈ ਕੇ ਪਹੁੰਚ। ਫਤਿਹਗੜ੍ਹ ਸਾਹਿਬ ਦੇ ਕੋਡੀਆ ਗਰੁੱਪ ਆਫ ਇੰਸਟੀਚਿਊਟ, ਜੋ ਕਿ ਉ- ਅਹ ਸੰਘੋਲ ਦੇ ਕੋਲ ਪੈਂਦਾ ਕਾਲਜ, ਉਹਦੇ ਵਿੱਚ ਚਾਰ ਅਪ੍ਰੈਲ ਨੂੰ ਸਵੇਰੇ ਸਾਢੇ ਨੌਂ ਵਜੇ ਜਿਹੜਾ ਹੈਗਾ ਰੋਜ਼ਗਾਰ ਮੇਲਾ ਜ਼ਿਲ੍ਹਾ ਰੋਜ਼ਗਾਰ ਕਾਰੋਬਾਰ ਬਿਊਰੋ ਫਤਿਹਗੜ੍ਹ ਸਾਹਿਬ ਵੱਲੋਂ ਲਗਾਇਆ ਜਾ ਰਿਹਾ ਹੈ, ਜਿਹਦੇ ਵਿੱਚ ਅੱਠਵੀਂ, 10ਵੀਂ, ਬਾਰ੍ਹਵੀਂ ਪੋਸਟ ਗ੍ਰੈਜੂਏਸ਼ਨ ਤੱਕ ਦੇ ਜਿਹੜੇ ਸਟੂਡੈਂਟ ਨੇ। ਇਸ ਰੋਜ਼ਗਾਰ ਮੇਲੇ ਦੇ ਵਿੱਚ ਫਤਿਹਗੜ੍ਹ ਸਾਹਿਬ ਦੇ ਜਾਂ ਜਿਹੜੀਆਂ ਲੋਕਲ ਪ੍ਰਾਈਵੇਟ ਕੰਪਨੀਆਂ ਨੇ, ਮੱਛੀ ਪਾਲਣ ਵਿਭਾਗ ਆ, ਡੇਅਰੀ ਵਿਕਾਸ ਆ, ਐਸਸੀ ਕਾਰਪੋਰੇਸ਼ਨ ਆ, ਬੀਸੀ ਕਾਰਪੋਰੇਸ਼ਨ ਆ, ਜ਼ਿਲ੍ਹਾ ਉਦਯੋਗ ਕੇਂਦਰ ਸ਼ਾਮਲ ਹੋਣਗੇ। ਤੇ ਅੱਠਵੀਂ ਤੋਂ ਲੈ ਕੇ ਜਿਹੜੇ ਬਾਰ੍ਹਵੀਂ, ਪਲੱਸ ਟੂ, ਮੈਂ ਤੁਹਾਨੂੰ ਜਿੱਦਾਂ ਪਹਿਲਾਂ ਦੱਸਿਆ ਵੀ ਸਾਰੇ ਵਿਦਿਆਰਥੀ ਕੱਲ ਨੂੰ ਸਾਢੇ